ਸਤਿ ਸ੍ਰੀ ਅਕਾਲ ਜੀ, BAI G PUNJABI ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਮੈਂ ਹਾਂ ਅਵਤਾਰ ਸਿੰਘ ਕੰਬੋਜ। ਉਮੀਦ ਕਰਦਾ ਕਿ ਤੁਸੀਂ ਸਾਰੇ ਵਧੀਆ ਹੋਵੋਗੇ। ਦੋਸਤੋ, ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਸੈਰ ਕਰਨ ਦਾ ਇੱਕ ਬਹੁਤ ਹੀ ਵਧੀਆ ਤਰੀਕਾ ਦੱਸਣ ਜਾ ਰਿਹਾ, ਕਿਉਂਕਿ ਸਰਦੀ ਦਾ ਮੌਸਮ ਖਤਮ ਹੋ ਚੁੱਕਾ ਹੈ। ਜੇਕਰ ਤੁਸੀਂ ਸਰਦੀ ਦੇ ਮੌਸਮ ਦੇ ਕਰਕੇ ਸੈਰ ਕਰਨੀ ਬੰਦ ਕੀਤੀ ਹੋਈ ਸੀ, ਤਾਂ ਫਿਰ ਹੁਣ ਘਰੋਂ ਬਾਹਰ ਨਿਕਲੋ, ਸੈਰ ਕਰੋ, ਕਿਉਂਕਿ ਤੰਦਰੁਸਤ ਜੀਵਨ ਦਾ ਰਾਜ਼ ਹੁੰਦੀ ਹੈ ਸੈਰ। ਅਤੇ ਸੈਰ ਕਈ ਪ੍ਰਕਾਰ ਦੀ ਹੁੰਦੀ ਹੈ। ਮੈਂ ਤੁਹਾਨੂੰ ਅੱਜ ਦੱਸਾਂਗਾ ਇੱਕ ਬਹੁਤ ਵਧੀਆ ਤਰੀਕਾ ਸੈਰ ਕਰਨ ਦਾ, ਜਿਸ ਦੇ ਨਾਲ ਤੁਸੀਂ ਤੰਦਰੁਸਤ ਵੀ ਰਹਿ ਸਕਦੇ ਹੋ, ਤੁਹਾਡਾ ਤਨ ਤੰਦਰੁਸਤ ਰਹਿ ਸਕਦਾ, ਤੁਹਾਡਾ ਮਨ ਵੀ ਖੁਸ਼ ਹੋਵੇਗਾ, ਕਿਉਂਕਿ ਜੇਕਰ ਤੁਸੀਂ ਤੰਦਰੁਸਤ ਹੋਵੋਗੇ ਤਾਂ ਤੁਹਾਡਾ ਮਨ ਵੀ ਜ਼ਾਹਰ ਜਿਹੀ ਗੱਲ ਹੈ ਕਿ ਖੁਸ਼ ਹੋਵੇਗਾ। ਸੋ ਦੋਸਤੋ, ਸੈਰ ਕਰਨ ਦੇ ਬਹੁਤ ਸਾਰੇ ਤਰੀਕੇ ਹੋ ਸਕਦੇ ਨੇ, ਪਰ ਇੱਕ ਗੱਲ ਤੁਸੀਂ ਇਹ ਨੋਟ ਜ਼ਰੂਰ ਕਰ ਲਿਓ ਕਿ ਕੋਈ ਵੀ ਵਰਜਿਸ਼, ਕੋਈ ਵੀ ਐਕਸਰਸਾਈਜ਼ ਤੁਹਾਡੇ ਸਰੀਰ ਨੂੰ ਕਸ਼ਟ ਦੇਣ ਵਾਲੀ ਨਹੀਂ ਹੋਣੀ ਚਾਹੀਦੀ। ਤੁਸੀਂ ਜਿਸ ਹੱਦ ਤੱਕ ਬਰਦਾਸ਼ਤ ਕਰ ਸਕਦੇ ਹੋ, ਜਿੰਨਾ ਤੁਸੀਂ ਸਹਿਣ ਕਰ ਸਕਦੇ ਹੋ, ਉਨਾ ਹੀ ਤੁਹਾਨੂੰ ਐਕਸਰਸਾਈਜ਼ ਕਰਨੀ ਚਾਹੀਦੀ ਹੈ ਅਤੇ ਉਨੀ ਹੀ ਤੁਹਾਡੀ ਵੱਧ ਤੋਂ ਵੱਧ ਗਤੀ ਵੀ ਹੋਣੀ ਚਾਹੀਦੀ ਹੈ, ਕਿਉਂਕਿ ਲੋੜ ਨਾਲੋਂ ਵੱਧ ਲਗਾਇਆ ਹੋਇਆ ਜ਼ੋਰ ਕਿਤੇ ਨਾ ਕਿਤੇ ਤੁਹਾਨੂੰ ਸਰੀਰਕ ਨੁਕਸਾਨ ਪਹੁੰਚਾ ਸਕਦਾ ਹੈ। ਸੋ ਦੋਸਤੋ, ਮੈਂ ਤੁਹਾਨੂੰ ਜਿਹੜਾ ਸੈਰ ਕਰਨ ਦਾ ਤਰੀਕਾ ਦੱਸਣ ਜਾ ਰਿਹਾ, ਉਸ ਦਾ ਨਾਮ ਹੈ ਬ੍ਰਿਸਕ walk. ਫਿਰ ਆਖਿਰ ਬ੍ਰਿਸਕ walk ਹੁੰਦੀ ਕੀ ਹੈ, ਮੈਂ ਤੁਹਾਨੂੰ ਦੱਸਾਂਗਾ ਇਹ ਕਰਨੀ ਕਿਵੇਂ ਹੈ ਤੁਸੀਂ, ਤਾਂ ਕਿ ਇਸ ਦਾ ਤੁਹਾਨੂੰ ਵੱਧ ਤੋਂ ਵੱਧ ਫਾਇਦਾ ਹੋ ਸਕੇ। ਸੋ ਦੋਸਤੋ, ਜੇਕਰ ਆਪਾਂ ਸਾਦੇ ਸ਼ਬਦਾਂ ਦੇ ਵਿੱਚ ਗੱਲ ਕਰੀਏ, ਜੇਕਰ ਤੁਸੀਂ ਬੱਸ ਫੜਨ ਦੇ ਲਈ ਜਾਂਦੇ ਹੋ, ਬੱਸ ਬੈਠਣ ਦੇ ਲਈ ਜਾਂਦੇ ਹੋ, ਬੱਸ ਅੱਡੇ ਦੇ ਉੱਪਰ ਤੁਸੀਂ ਦੇਖਦੇ ਹੋ ਕਿ ਬੱਸ ਤੁਰਨ ਵਾਲੀ ਹੈ ਅਤੇ ਤੁਸੀਂ ਥੋੜ੍ਹਾ ਜਿਹਾ ਤੇਜ਼ ਗਤੀ ਦੇ ਵਿੱਚ ਬੱਸ ਦੇ ਵੱਲ ਨੂੰ ਤੁਰਦੇ ਹੋ ਤਾਂ ਕਿ ਤੁਸੀਂ ਬੱਸ ਫੜ ਸਕੋ, ਤਾਂ ਇਸ ਨੂੰ ਹੀ ਅਸੀਂ ਬ੍ਰਿਸਕ walk ਕਹਿ ਸਕਦੇ ਹਾਂ। ਜੇਕਰ ਆਪਾਂ ਦੂਜੇ ਸ਼ਬਦਾਂ ਦੇ ਵਿੱਚ ਮੈਂ ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕਰਾਂ, ਤਾਂ ਫਿਰ ਇਹ ਦੌੜਨ ਜਾਂ ਫਿਰ ਤੁਰਨ ਦੇ ਵਿੱਚ ਵਾਲੀ ਸਥਿਤੀ ਨੂੰ ਕਿਹਾ ਜਾ ਸਕਦਾ ਹੈ। ਤੁਸੀਂ ਤੁਰਨਾ ਨਹੀਂ, ਥੋੜ੍ਹਾ ਜਿਹਾ ਤੇਜ਼ ਤੁਸੀਂ ਤੁਰਨਾ ਹੈ, ਲੇਕਿਨ ਤੁਸੀਂ ਦੌੜਨਾ ਵੀ ਨਹੀਂ, ਤਾਂ ਉਸ ਸਥਿਤੀ ਨੂੰ ਅਸੀਂ ਬ੍ਰਿਸਕ walk ਕਹਿ ਸਕਦੇ ਹਾਂ। ਤਾਂ ਦੋਸਤੋ, ਇੱਕ ਵਾਰੀ ਦੱਬ ਕੇ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦੇਣਾ ਤਾਂ ਕਿ ਵੱਧ ਤੋਂ ਵੱਧ ਲੋਕਾਂ ਤੱਕ ਇਹ ਵੀਡੀਓ ਪਹੁੰਚ ਸਕੇ ਤੇ ਵੱਧ ਤੋਂ ਵੱਧ ਲੋਕ ਇਸ ਤਰ੍ਹਾਂ ਸੈਰ ਕਰਕੇ ਤੰਦਰੁਸਤ ਰਹਿ ਸਕਣ ਅਤੇ ਸਾਡਾ ਸਮਾਜ ਤੰਦਰੁਸਤ ਬਣ ਸਕੇ। ਤਾਂ ਫਿਰ ਦੋਸਤੋ, ਘਰੋਂ ਬਾਹਰ ਨਿਕਲੋ, ਸੈਰ ਕਰੋ, ਵਧੀਆ ਤਰੀਕੇ ਦੇ ਨਾਲ ਸੈਰ ਕਰੋ, ਬ੍ਰਿਸਕ walk ਕਰੋ, ਕੋਸ਼ਿਸ਼ ਕਰੋ ਕਿ ਬ੍ਰਿਸਕ walk ਕੀਤੀ ਜਾਵੇ ਤਾਂ ਕਿ ਤੁਹਾਡੇ ਸਰੀਰ ਨੂੰ ਸੈਰ ਦਾ ਵੱਧ ਤੋਂ ਵੱਧ ਫਾਇਦਾ ਹੋ ਸਕੇ। ਇਹ ਬ੍ਰਿਸਕ walk ਹੈਗੀ, ਕਿਤੇ ਨਾ ਕਿਤੇ ਤੁਹਾਡਾ ਵਜ਼ਨ ਕੰਟਰੋਲ ਕਰਨ ਦੇ ਵਿੱਚ ਵੀ ਤੁਹਾਡੀ ਮਦਦ ਕਰੇਗੀ ਅਤੇ ਤੁਹਾਨੂੰ ਐਨਰਜੀ ਵੀ ਦੇਵੇਗੀ, ਫੁਰਤੀ ਵੀ ਦੇਵੇਗੀ। ਜੇਕਰ ਤੁਹਾਡੇ ਸਰੀਰ ਦੇ ਵਿੱਚ ਐਨਰਜੀ ਹੋਵੇਗੀ, ਫੁਰਤੀ ਹੋਵੇਗੀ, ਤਾਂ ਕਿਤੇ ਨਾ ਕਿਤੇ ਤੁਹਾਡਾ ਮਨ ਵੀ ਖੁਸ਼ ਰਹਿ ਸਕੇਗਾ। ਤਾਂ ਆਓ ਫਿਰ ਮੈਂ ਤੁਹਾਨੂੰ ਇੱਕ ਬ੍ਰਿਸਕ walk ਦਾ ਨਮੂਨਾ ਦਿਖਾਉਂਦਾ ਹਾਂ। ਤਾਂ ਫਿਰ ਇਹ ਹੈਗਾ ਇੱਕ ਬ੍ਰਿਸਕ walk ਦਾ ਨਮੂਨਾ। ਸੋ ਦੋਸਤੋ, ਜੇਕਰ ਤੁਹਾਨੂੰ ਇਹ ਵੀਡੀਓ ਪਸੰਦ ਆਈ ਤਾਂ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ ਅਤੇ ਜੇਕਰ ਤੁਸੀਂ BAI G PUNJABI ਨੂੰ ਪਹਿਲੀ ਵਾਰ ਵੇਖ ਰਹੇ ਹੋ ਤਾਂ BAI G PUNJABI ਨੂੰ ਸਬਸਕ੍ਰਾਈਬ ਕਰਨਾ ਵੀ ਨਾ ਭੁੱਲਣਾ। ਹੁਣ ਮੈਨੂੰ ਦਿਓ ਇਜਾਜ਼ਤ, ਤੁਸੀਂ ਬਣੇ ਰਹੋ ਲਗਾਤਾਰ BAI G PUNJABI ਦੇ ਨਾਲ। ਧੰਨਵਾਦ ਜੀ।